ਇਹਦਾ ਨਾਮ ਗੁਰਵਿੰਦਰ ਸਿੰਘ। ਅਸੀਂ ਤੇ ਸੰਮਾ ਸੰਮਾ ਕਹਿੰਦੇ ਆ।
ਗੁਰਵਿੰਦਰ ਸਿੰਘ।
ਗੁਰਵਿੰਦਰ ਸਿੰਘ, ਹਾਂਜੀ। ਇਹ ਮਾਤਾ ਜੀ ਨੇ ਉਹਨਾਂ ਦੇ ਐਡਾ ਕਮਾਊ ਪੁੱਤ ਸੀਗਾ ਵੀ ਜਿਹਦਾ ਕੋਈ ਹਿਸਾਬ ਨਹੀਂ, ਦੋ ਬੱਚਿਆਂ ਦਾ ਪਿਓ। ਤੇ ਇਹ
ਕੀ ਗੱਲ ਹੋਈ ਜੀ?
ਕਹਿੰਦੀ ਆ ਕਾਕੇ ਗਾਹ ਕੇ ਗੱਲ ਇੱਧਰ ਆ ਕਾਕੇ, ਦੱਸ ਗੱਲ, ਦੱਸ ਗੱਲ, ਦੱਸ ਸਾਰੀ ਗੱਲ।
ਭਾਈ, ਇਹਨਾਂ ਨੇ ਬੁਲਾਇਆ ਸਾਨੂੰ, ਇਹਨਾਂ ਨੇ ਵੜਤਾ ਬਾੜੇ ਸਾਰੇ ਭਰਾਵਾਂ ਨੂੰ।
ਨਿਹੱਥਿਆਂ ਦੇ ਉੱਤੇ ਵਾਰ ਕਰਕੇ ਇਹਨਾਂ ਨੇ ਪ- ਮਾਰ ਦਿੱਤਾ, ਇਹਨਾਂ ਦਾ ਭਰਾ ਮਾਰ ਦਿੱਤਾ। ਮੇਰਾ ਭਣੇਵਾਂ ਸੀਗਾ, ਮੇਰਾ ਭਣੇਵਾਂ ਸੀ।
ਗੱਲ ਕਰਨ ਲੱਗਾ, ਮੇਰੇ ਮੇਰੇ ਮਾਰਦੇ ਇਹਨਾਂ ਨੇ।
ਦਿੱਤਾ ਪੈਸਾ, ਪੈਸਾ ਬੋਲਦਾ, ਪੈਸਾ, ਪੈਸੇ ਚਾੜੇ, ਪੈਸੇ, ਪੈਸੇ ਖਾਦੇ ਇਹਨਾਂ ਪੈਸੇ।
ਕੌਣ ਸੀ ਭਾਈ? ਉਹਨਾਂ ਦੇ ਕਿੰਨੇ ਕੇਸ ਹੈਗੇ ਨਾ, ਪਤਾ ਪੁਲਿਸ ਵਾਲਿਆਂ ਨੂੰ।
ਨਾਂ ਦੱਸ ਉਹਨਾਂ ਦਾ, ਨਾਂ ਦੱਸ।
ਭਾਈ ਹਰਮਿੰਦਰ ਸਿੰਘ ਮਿੰਟੂ, ਇੱਕ ਮੁੰਡਾ ਮੰਟੂ, ਇੱਕ ਕਾਲਾ ਭਰਾ ਉਹਦਾ ਰੁਪਿੰਦਰ ਸਿੰਘ, ਉਹਨਾਂ ਪਿਓ। ਹਾਂਜੀ, ਇਹ ਉੱਥੇ ਰੋਜੀ ਮੜ ਸਕੂਲ ਦੇ ਸ਼ਹੀਦਮ ਨਗਰ ਦੇ। ਇਹਨਾਂ ਦੀ ਦੁਕਾਨ ਹੈ ਅੰਤਰਜਾਮੀ ਕਲੋਨੀ 'ਚ। ਜਿਹੜੇ ਭਾਈ, ਮੈਂ ਤਿੰਨੇ ਭਰਾਵਾਂ ਨੂੰ ਨੇ ਵੜਤਾ।
ਕਿੰਨੇ ਬੰਦੇ ਜ਼ਖਮੀ ਹੋਏ ਸੀ?
ਭਾਈ ਪੈਸੇ ਲੈਣੇ ਸੀ, ਆਪ ਸੱਦਿਆ ਉਹਨਾਂ ਨੇ ਵੀ ਸਾਡਾ ਤੁਹਾਡਾ ਮਸਲਾ ਕਾ ਹੱਲ ਕਰਦੇ ਆ ਜਾਓ। ਵੱਡੇ ਨੇ ਸੱਦਿਆ ਵਾ ਤਾਂ ਛੋਟੇ ਨੇ ਮਗਰੋਂ ਬੰ- ਬੰਦੇ ਲਿਆ ਗਏ ਨਾ, ਸਿੱਧਾ ਸੌ ਹਜ਼ਾਰ ਕਰਦੇ ਨੇ ਹਮਲੇ, ਸ਼ਰੇਆਮ ਦਾਤਰ ਮਾਰੇ ਸ਼ਰੇਆਮ।
ਵੀਡੀਓ ਦੇ ਵਿੱਚ ਸਭ ਕੁਛ ਹੈਗਾ ਆ।
ਆਹ ਵੇਖੋ, ਆ ਵਿਖਾਉਂਦੇ ਵੇਖੋ ਆਪਣਾ ਪਾਣੀ ਕੀ ਬਣਾਈ ਫਿਰਦੇ ਸਾਡੇ ਪਾਟੇ ਅਸੀਂ ਸਾਰੇ।
ਦਾਤਰ ਆ ਆ ਸਿਰ ਵਾਲਾ ਵਿਖਾ ਪਹਿਲਾਂ, ਸਿਰ ਵਾਲਾ ਵਿਖਾ, ਸਿਰ ਵਾਲਾ। ਦੂਜੇ ਭਰਾ ਦੇ ਦੋ ਮਾਰੇ, ਹੱਡੀਆਂ ਤੋੜ
ਔਰ ਦੂਜਾ ਆਇਆ, ਉਹਦੇ ਵੇਖਿਓ, ਉਹਦੇ ਦੋ ਬੰਦੀਆਂ ਦਾਤਰ ਵੱਜੇ ਉਹਦੇ ਮੁੰ- ਭਰਾ ਨੇ ਕਿਨੇ ਮੇਰੇ ਦੇ ਆਲਾ ਜਿਹੜਾ ਆਈਸੀਯੂ ਦੇ
ਤੇ ਜਿਨ੍ਹਾਂ ਦੀ ਡੈਥ ਹੋਈ ਆ ਉਹਨਾਂ ਦੇ ਮਤਲਬ ਇੱਥੋਂ ਦੋ ਪਾੜ ਪਾ ਕੇ ਤੇ ਉਹ ਤੇ ਵਿਚਾਰੇ ਵੀਹਾਂ ਦਿਨਾਂ ਬਾਅਦ ਖਤਮ ਹੋ ਗਏ। ਬਹੁਤ ਜ਼ਿਆਦਾ ਨੁਕਸਾਨ ਕੀਤਾ ਪਰਿਵਾਰ ਦਾ।
ਨਹੀਂ, ਹੁਣ ਤੁਸੀਂ ਕੀ ਮੰਗ ਕਰਦੇ ਜੀ?
ਨਾ ਮੰਗ ਕਰਦੇ ਅਸੀਂ ਵੀ ਦੋਸ਼ੀਆਂ ਨੂੰ ਸਜ਼ਾ, ਇਨਸਾਫ ਦੀ ਮੰਗ ਕਰਦੇ ਆ।
ਭਾਈ ਸਾਨੂੰ ਉਹਨਾਂ ਦਾ ਸੱਦਿਆ ਨਹੀਂ, ਅੱਜ ਮੇਰਾ ਭਰਾ ਪੂਰਾ ਹੋ ਗਿਆ ਨਾ ਤਾਂ ਉਹਨਾਂ ਨੇ ਅੱਜ ਆ ਗਈ ਨਾ ਉਹ ਸਾਡੇ ਨਾਲ ਗੱਲ ਕਰੋ ਆਣ ਕੇ।
ਹਾਂ, ਤੇ ਜਿੰਨੀ ਦੇਰ ਜਿੰਨੀ ਦੇਰ ਗ੍ਰਿਫਤਾਰੀ ਨਹੀਂ ਹੁੰਦੀ, ਅਸੀਂ ਉਨੀ ਦੇਰ ਸੰਸਕਾਰ ਨਹੀਂ ਕਰਨਾ। ਮਤਲਬ ਉਹਨਾਂ ਦੀ ਗ੍ਰਿਫਤਾਰੀ ਚਾਹੀਦੀ ਸਾਨੂੰ, ਅਸੀਂ ਉਨੀ ਦੇਰ ਸੰਸਕਾਰ ਨਹੀਂ ਕਰਨਾ ਉਨੀ ਦੇਰ। ਮਸਾਂ ਗੁਜ਼ਾਰਾ ਕਰਨ ਵਾਲਾ ਪਰਿਵਾਰ ਤੇ ਚੁੱਕ ਕੇ ਤੇ ਉਹਨਾਂ ਨੂੰ ਕ- ਕਰ ਦਿੱਤਾ ਆ। ਤੇ ਕਿੱਥੋਂ ਵਿਚਾਰੇ ਗੁਜ਼ਾਰਾ ਕਰਨਗੇ, ਕਿੱਥੋਂ?
ਉਹ ਦੂਜੇ।
ਵੀਹ ਤਰੀਕ ਨੂੰ ਜੀ, ਛੱਬੀ ਦੋ ਨੂੰ ਇੱਕ ਇੰਸੀਡੈਂਟ ਹੋਇਆ ਸੀਗਾ।
ਹਾਂਜੀ।
ਦੋ ਤਰ੍ਹਾਂ ਵਿੱਚ ਲੜਾਈਆਂ ਹੋਈਆਂ ਸੀ। ਉਹਦੇ ਵਿੱਚ ਕੁਝ ਬੰਦੇ ਇੰਜਰਡ ਹੋਏ ਸੀ। ਉਹਦੇ ਵਿੱਚ ਇੱਕ ਬੰਦਾ ਕਾਫੀ ਸੀਰੀਅਸ ਸੀ, ਉਹ ਵੈਂਟੀਲੇਟਰ 'ਤੇ ਵੀ ਰਿਹਾ। ਅੱਜ ਉਹਦੀ ਅਨਫੋਰਚੂਨੇਟਲੀ ਉਹਦੀ ਡੈਥ ਹੋ ਗਈ। ਅਸੀਂ ਉਸ ਦੇ ਸੰਬੰਧ ਦੇ ਵਿੱਚ ਅਸੀਂ ਡੀ ਡੀ ਆਰ ਨੰਬਰ ਅਸੀਂ ਬਵੰਜਾ ਨੰਬਰ ਪਾ ਕੇ ਤਿੰਨ ਸੌ ਦੋ ਯਾਨੀ ਕਿ ਇੱਕ ਸੌ ਤਿੰਨ ਬੀ ਐਨ ਐਸ ਦਾ ਵਾਧਾ ਕਰ ਦਿੱਤਾ ਜੀ। ਅਗਲੀ ਤਫਤੀਸ਼ ਜੋ ਵੀ ਸਾਡੀ ਟੀਮਾਂ ਅਤੇ ਲਾ ਵੀ ਦਿੱਤੀਆਂ ਹੋਈਆਂ, ਜਲਦ ਦੋਸ਼ੀਆਂ ਨੂੰ ਜਲਦ ਤੋਂ ਜਲਦ ਅਸੀਂ ਗ੍ਰਿਫਤਾਰ ਕਰਾਂਗੇ।
ਤੇ ਇਹ ਕੀ ਤੁਸੀਂ
ਸਰ ਜੀ, ਇਹ ਸਰਦਾਰ, ਹਾਂਜੀ, ਸਾਡੀ ਸੈਟੀਸਫਾਈ ਹੋਈ ਹੈ ਜੀ।
ਸੈਟੀਸਫਾਈਡ ਇਹਨਾਂ ਤੋਂ?
ਸ- ਅਹ ਡਿਪਟੀ ਸਰ ਸਰਦਾਰ ਮਨਿੰਦਰ ਸਿੰਘ ਜੀ ਤੇ ਐਸਐਚਓ ਸਰ ਸੁਖਬੀਰ ਸਿੰਘ ਜੀ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ ਕਿ ਜਿਹੜੀ ਤਿੰਨ ਸੌ ਸੱਤ ਤੇ ਚਾਰ ਸੌ ਬਵੰਜਾ ਸਾਡੇ ਬੰਦਿਆਂ ਤੇ ਲੱਗੀ ਆ ਜੀ, ਅਸੀਂ ਉਹ ਕੈਂਸਲ ਕਰਵਾਵਾਂਗੇ। ਉਹਦੀ ਤਫਤੀਸ਼ ਕਰਕੇ ਤੇ ਉਹਨੂੰ ਕੈਂਸਲ ਕਰਵਾਵਾਂਗੇ।
ਅਸੀਂ ਤਿੰਨ ਸੌ ਦੋ ਤੋਂ ਵੱਡਾ ਕੋਈ ਜੁਰਮ ਨਹੀਂ ਹੈ ਜੀ।
ਤੇ ਤਿੰਨ ਸੌ ਤੋਂ ਬਿਲਕੁਲ ਜੀ।
ਅਸੀਂ ਪੂਰਾ ਪਾਣੀ ਵਾਂਗੂ ਸਾਫ਼ ਰੱਖਾਂਗੇ ਤਫਤੀਸ਼ ਨੂੰ, ਵੱਧ ਤੋਂ ਵੱਧ ਸਜ਼ਾ ਦਿਵਾਵਾਂਗੇ।
ਹਾਂਜੀ ਹਾਂਜੀ ਤੇ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਨਗੇ, ਇਹ ਵਿਸ਼ਵਾਸ ਦਿਵਾਇਆ ਜੀ ਸਾਨੂੰ।
ਬਿਲਕੁਲ ਜੀ, ਬਿਲਕੁਲ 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 ਬਿਲਕੁਲ।
ਅਸੀਂ ਇਹਨਾਂ ਦੇ ਵਿਸ਼ਵਾਸ ਦੇ ਉੱਤੇ ਸਮਝੌਤਾ, ਅਸੀਂ ਹੁਣ ਡੈੱਡ ਬੋਡੀ ਲੈ ਕੇ ਚੱਲੇ ਹਾਂ,
ਉਹ ਤੇ ਆਪਣਾ ਮੋਰਚਾ ਚੁੱਕਣਗੇ?
ਚੁੱਕਣ ਲੱਗੇ ਆ ਜੀ, ਕਿਉਂ ਇਹਨਾਂ ਸਾਡੇ ਨਾਲ ਇਹ ਤਿੰਨ ਸੌ ਦੋ ਦਾ ਪਰਚਾ ਨਾਲ ਆ ਕਰਤਾ ਜੀ। ਠੀਕ ਹੈ ਜੀ। ਬਾਕੀ ਸਾਨੂੰ ਪਰਚੇ ਵਿਸ਼ਵਾਸ ਦਵਾਤਾ ਜੀ, ਆ ਜੋ ਵੀ ਤੁਹਾਨੂੰ ਦੱਸਿਆ ਵੀ ਪਰਚਾ ਕੈਂਸਲ ਕਰਨਗੇ ਸਾਡਾ, ਤਫਤੀਸ਼ ਕਰਕੇ ਸਾਰਾ ਕੈਂਸਲ ਉਹ ਕਰ ਪਰਿਵਾਰ ਨੂੰ ਤੇ ਬਣਦਾ ਇਨਸਾਫ ਦਿੱਤਾ ਜਾਊਗਾ ਜੀ।
ਠੀਕ ਹੈ ਜੀ।
ਹਾਂਜੀ, ਬਹੁਤ।
Thank you.
ਧੰਨਵਾਦ।
India Crime News, जुल्म के खिलाफ जंग। आप देख रहे हैं India Crime News.